ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਸੰਗਤ ਜੀ, ਸਭ ਤੋਂ ਪਹਿਲਾਂ ਮੇਰੀ ਇਹੀ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਵੀਡੀਓ ਨੂੰ ਪੂਰਾ ਦੇਖੋ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹਨਾਂ ਭੈਣ ਭਰਾਵਾਂ ਦੀ ਮਦਦ ਹੋ ਸਕੇ। ਇਹ ਪਰਿਵਾਰ ਪਿੰਡ ਗੱਟੀ ਰਾਜੋਕੇ, ਜਿਹੜਾ ਕਿ ਸਰਹੱਦੀ ਇਲਾਕਾ, ਉੱਥੋਂ ਦਾ ਰਹਿਣ ਵਾਲਾ ਜੀ। ਹਾਂਜੀ ਵੀਰ ਜੀ, ਤੁਸੀਂ ਘਰ ਦੀ ਕੰਡੀਸ਼ਨ ਦੇਖ ਹੀ ਲਈ ਹੋਣੀ ਆ, ਕਿੰਨੀ ਮਾੜੀ ਹਾਲਾਤ ਨੇ, ਕਿੰਨੇ ਗਰੀਬ ਪਰਿਵਾਰ ਹੈ ਜੀ। ਛੱਤਾਂ ਬਿਲਕੁਲ ਬਾਲਿਆਂ ਵਾਲੀਆਂ ਨੇ ਜੀ ਔਰ ਕੱਚੇ ਮਕਾਨ ਨੇ ਜੀ। ਔਰ ਸਭ ਤੋਂ ਵੱਡੀ ਗੱਲ ਵੀਰ ਜੀ, ਜਿਹੜੇ ਤੁਸੀਂ ਵੀਡੀਓ ਵਿੱਚ ਇਹ ਭੈਣ ਭਰਾ ਦੇਖ ਰਹੇ ਹੋ, ਜਿਹੜੇ ਤੁਸੀਂ ਇਹ ਵੀਡੀਓ ਵਿੱਚ ਦੇਖ ਰਹੇ ਹੋ, ਇਸ ਭੈਣ ਦਾ ਤੀਹ ਸਤੰਬਰ ਨੂੰ ਵਿਆਹ ਹੈ ਜੀ। ਔਰ ਭੈਣ ਨਾਲ ਅਸੀਂ ਜਦੋਂ ਗੱਲਬਾਤ ਕੀਤੀ, ਸਾਨੂੰ ਪਤਾ ਲੱਗਿਆ ਕਿ ਭੈਣ ਕੋਲ ਬਰਾਤ ਵਾਲੇ ਦਿਨ ਪਾਉਣ ਵਾਸਤੇ ਕੱਪੜੇ ਵੀ ਨਹੀਂ ਹੈਗੇ ਜੀ, ਔਰ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਰਾਸ਼ਨ ਪਾਣੀ ਦਾ ਪ੍ਰਬੰਧ ਹੋਇਆ ਜੀ। ਵੀਰ ਜੀ, ਸਾਡੀ ਸਾਰਿਆਂ ਨੂੰ ਇਹੀ ਬੇਨਤੀ ਹੈ ਕਿ ਸੱਚਮੁੱਚ ਇਸ ਪਰਿਵਾਰ ਨੂੰ ਬਹੁਤ ਲੋੜ ਹੈ ਜੀ। ਪਿੰਡ ਗੱਟੀ ਰਾਜੋਕੇ, ਜਿਹੜਾ ਕਿ ਸਰਹੱਦੀ ਇਲਾਕਾ ਹੈ ਜੀ, ਜ਼ਿਲ੍ਹਾ ਫਿਰੋਜ਼ਪੁਰ। ਵੀਰ ਜੀ, ਅਗਰ ਕੋਈ ਭੈਣ ਭਰਾ, ਦਾਨੀ ਸੱਜਣ ਵੀਰ ਇਹਨਾਂ ਦੀ ਮਦਦ ਕਰਨਾ ਚਾਹੁੰਦਾ ਹੋਵੇ ਤਾਂ ਪਿੰਡ ਗੱਟੀ ਰਾਜੋਕੇ ਇਹਨਾਂ ਦੇ ਘਰ ਜਾ ਕੇ ਡਾਇਰੈਕਟ ਕਰ ਸਕਦਾ ਹੈ ਜੀ, ਕਿਉਂਕਿ ਮੰਗਲਵਾਰ ਤੀਹ ਸਤੰਬਰ ਦੋ ਹਜ਼ਾਰ ਪੱਚੀ, ਜਿਹੜੇ ਤੁਸੀਂ ਰਾਈਟ ਸਾਈਡ ਤੇ ਭੈਣ ਨੂੰ ਦੇਖ ਰਹੇ ਹੋ।